ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਆਪੋ ਆਪਣੇ ਘਰ ਪਰਿਵਾਰਾਂ ਵਿੱਚ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ ਜੀ। ਲਓ ਜੀ, ਅੱਜ ਆਪਾਂ ਆਏ ਆ ਖੇਤ। ਇੱਥੇ ਗੋਭੀ ਹੋਈ ਸੀ। ਗੋਭੀ ਦੇ ਹੈਗੇ ਤਾਂ ਫੁੱਲ ਛੋਟੇ ਛੋਟੇ ਆ, ਪਰ ਇੱਥੇ ਜਿਹੜੀਆਂ ਪੱਠਿਆਂ ਵਾਲੀਆਂ ਬੁੜੀਆਂ ਆਉਂਦੀਆਂ ਆ ਪੱਠੇ ਲੈਣ, ਉਹ ਲੈ ਜਾਂਦੀਆਂ ਵੱਢ ਕੇ। ਇੱਕ ਆਹ ਵੀ ਹੈਗਾ ਹੀ ਆ।
ਇੱਕ ਹੋਰ ਤੋੜ ਲੈਂਦੇ।
ਹਾਂ, ਨਹੀਂ, ਆਹ ਸਬਜ਼ੀ ਲਈ ਤਾਂ ਇੱਕ ਛੋਟਾ ਜਿਹਾ ਹੋਰ ਕਰ ਲਓ। ਤੇ ਛੱਡਦੀਆਂ ਨਹੀਂ ਗੋਭੀ, ਲਸਣ ਲੁਸਣ ਪੱਟ ਪੱਟ ਲਈ ਜਾਂਦੀਆਂ, ਧਨੀਆ ਧੁਨੀਆ ਵੀ। ਮੈਂ ਕਿਹਾ ਇਹ ਕਹਿੰਦੇ ਛੋਟੇ ਆ ਫੁੱਲ, ਮੈਂ ਕਿਹਾ ਛੋਟੇ ਲੈ ਆਓ, ਕੋਈ ਨਹੀਂ, ਆਪਾਂ ਲੈ ਜਾਣੇ ਆ, ਵੱਢ ਲੈਣੇ ਆ। ਮੂਲੀਆਂ ਵੀ ਲੈ ਲਓ ਖਾਣ ਨੂੰ। ਬਹੁਤ ਤਾਂ ਹੋਈਆਂ, ਬਹੁਤ ਮੂਲੀਆਂ ਹੋਈਆਂ ਇੱਧਰ। ਮੈਂ ਪੱਟ ਲੈਂਦੀ ਹਾਂ ਨਹੀਂ ਤਾਂ ਨਾਲ। ਬੈਂਗਣ ਵੀ ਹੋਏ ਆ ਜੀ, ਤੋੜ ਲਈਏ? ਹੈਂ? ਬਤਾਊਂ, ਬੈਂਗਣ, ਬਤਾਊਂ। ਲਿਫਾਫਾ ਹੈਗਾ ਆ ਮੋਟਰਸਾਈਕਲ 'ਚ, ਲਿਫਾਫਾ ਵੀ ਹੈਗਾ। ਲਓ ਜੀ, ਸਾਡੀ ਇੰਨੀ ਕੁ ਬਾੜੀ ਆ। ਲਸਣ, ਧਨੀਆ, ਮੇਥੀ, ਆਹ ਬੈਂਗਣਾਂ ਦੇ ਬੂਟੇ ਆ, ਆਹ ਗੋਭੀ ਆ ਇੰਨੀ ਕੁ, ਇੱਧਰ ਮੂਲੀਆਂ ਆ, ਪਾਲਕ ਆ ਥੋੜ੍ਹੀ ਜਿਹੀ। ਸਾਗ ਸੂਗ ਆਪਣੇ ਉੱਧਰਲੇ ਖੁੱਤੇ ਜਿੱਧਰ ਪੱਠੇ ਬੀਜੇ ਆ।
ਤੋੜ ਜੇ।
ਆਹ ਲੈ ਨਿੱਕੇ ਨਿੱਕੇ, ਕੋਈ ਨਹੀਂ, ਲਿਜਾ ਕੇ ਰੱਖ ਲੈਨੇ, ਕੱਲ੍ਹ ਨੂੰ ਬਣ ਜਾਣਗੇ ਇਹ। ਉੱਧਰ ਉਹ ਦੇਖੋ ਕਾਲੇ ਹੈਗੇ।
ਇਹ ਕੋਰੇ
ਲਓ ਜੀ। ਆਹ ਛੋਟੇ ਛੋਟੇ ਦੋ ਫੁੱਲ ਆ, ਇੱਕ ਆ, ਇੱਕ ਆ, ਚਾਰ, ਪੰਜ, ਛੇ, ਇੱਕ ਸੱਤ, ਆ ਛੋਟਾ ਜਿਹਾ, 8, 9, 10, 11, 11-12 ਫੁੱਲ ਹੈਗੇ ਆ ਵੇ। ਹੋਰ ਫਿਰ ਅਚਾਰ ਪਾਵਾਂਗੇ ਨਾ ਇਹਦਾ। ਲਓ ਜੀ, ਸਾਡਾ ਲਸਣ ਆ, ਹਰਾ ਲਸਣ ਵੀ ਪੱਟਣਾ ਆ। ਪੱਟੂਗੇ ਕਿ ਮੈਂ ਪੱਟਾਂ?
ਉਹ ਪਰਲੀ ਕਿਆਰੀ ਚ ਪੱਟੋ।
ਪੱਟੋ ਫੇਰ। ਫਿਰ ਮੇਰੇ ਤੋਂ ਜੜ੍ਹਾਂ ਤੋਂ ਨਹੀਂ ਉਹ ਪੱਟ ਹੁੰਦਾ, ਉੱਤੋਂ ਖਿੱਚ ਹੋ ਜਾਂਦਾ ਉੱਦਾਂ। ਮੂਲੀਆਂ ਸਵੇਰ ਲਈ ਲੈਣੀਆਂ ਸੀਗੀਆਂ। ਆਹ ਤਾਂ ਮੂਲੀਆਂ ਕਿਹੜੀ ਕਿਹੜੀਆਂ ਆ, ਮੈਂ ਕਿਹਾ ਰੋਟੀਆਂ 'ਚ ਪਾ ਲਵਾਂਗੇ। ਇੱਦਾਂ ਕਾਹਦੇ ਕਰਦੇ ਹੁੰਦੇ? ਇੱਥੇ ਲੋਕੀ ਵੀ ਤਾਂ ਪੱਟ ਪੱਟ ਲਈ ਜਾਂਦੇ ਚੀਜ਼ਾਂ ਆਪਦੇ ਘਰ ਨੂੰ ਲਿਜਾਣ ਨੂੰ। ਜਾਨ ਜੀ ਕਾਹਦੇ, ਜਾਨ ਕਾਹਦੇ ਸੁੱਕਦੀ ਇੰਨੀ?
ਤੇ ਸਾਡਾ ਜੀ ਬੰਦਾ ਲਸਣ ਹਰਾ ਤਾਂ ਕਹਿੰਦਾ ਪੱਟ ਕੇ ਪਾ ਨਾ ਸਬਜ਼ੀ 'ਚ। ਦੇਖੋ ਮਰੀਆਂ ਜਿਹੀਆਂ ਗੱਠੀਆਂ ਪੱਟ। ਰੁੱਗ ਚੰਗਾ ਲਸਣ ਦਾ ਪੱਟੋ।
ਲੈ ਇੰਨਾ।
ਨਹੀਂ, ਮੈਂ ਕਿਹਾ ਦੋ ਦਿਨ ਸਬਜ਼ੀ ਦੇ ਨਿਕਲ ਤਾਂ ਜਾਣਗੇ ਸਬਜ਼ੀ 'ਚ ਪਾਉਣ ਨੂੰ।
ਸੁੱਕੇ।
ਹੈ ਨਹੀਂ, ਸੁੱਕਾ ਲਸਣ ਵੀ ਮਰਿਆ ਜਿਹਾ ਹੋਇਆ ਆ।
ਫੇਰ ਲੈ ਜਾਵਾਂ ਬਹੁਤ।
ਉਹ ਦੋ ਚਾਰ ਪੰਜ ਇਕੱਠੇ ਹੋਰ ਪੱਟ ਲਓ ਆ ਲੈਣ ਵਾਲੇ। ਜਿਹੜੇ ਮੋਟੇ ਆ ਉਹ ਛੱਡ ਦੋ ਫਿਰ, ਚੱਲ ਕੋਈ ਨਹੀਂ, ਦੂਜੇ ਪੱਟ ਲਓ। ਲਓ ਜੀ, ਸਾਡੀ ਇੱਦਾਂ ਲੜਾਈ ਹੁੰਦੀ ਰਹਿੰਦੀ ਹੈ। ਲਓ ਜੀ ਦੇਖੋ, ਇਹ ਬਣਦੇ ਬਹੁਤ ਸੋਹਣੇ ਆ ਚਿੱਟੇ ਬਤਾਊਂ। ਸਾਡੇ ਜੋਗੀ ਸਬਜ਼ੀ ਹੈਗੀ ਆ ਸੋਹਣੀ।
ਮੂਲੀ ਵੱਡੀ ਹੈ, ਲਫਾਫਾ ਛੋਟਾ।
ਬਸ ਇਦਾਂ ਖਿੱਚਦੇ ਆ ਵੀ ਹਾਏ ਹਾਏ, ਘਰ ਨੂੰ ਨਾ ਚੀਜ਼ਾਂ ਲਿਜਾ, ਇੱਥੇ ਖੱਤੇ 'ਚ ਪੱਕ ਜਾਣ।
ਨਹੀਂ ਪੱਕ ਜੂਗੀ। ਫੇਰ ਤਾਂ ਝੋਲੇ 'ਚ ਸਾਰਾ ਪੈ ਜਾਣਾ।
ਪੱਤੇ ਅਸੀਂ ਲਾਹ ਲਏ ਜੀ ਇੱਥੇ। ਆਹ ਹੈਗੇ ਬੈਂਗਣ, ਇੱਦੇ ਥੱਲੇ ਸੱਟ ਲਏ ਲਿਆ ਕੇ। ਹੁਣ ਪਾਵਾਂਗੇ ਇਹਨਾਂ ਨੂੰ ਲਿਫਾਫੇ 'ਚ ਆਪਾਂ। ਆਹ ਰੱਖ ਲਿਆ ਲਿਫਾਫਾ। ਘਰ ਦੀ ਸਬਜ਼ੀ ਨਾਲ ਦੀ ਰੀਸ ਨਹੀਂ ਉਹਦਾ, ਵੈਸੇ ਹੈ ਤਾਂ ਟੀਂਡੇ ਮੀਂਡੇ ਜਿਹਾ ਹੀ ਆ। ਲਓ ਜੀ, ਇਹ ਸਾਡੀ ਮੋਟਰ ਆ, ਭੂਆ ਕੀ ਮੋਟਰ ਆ, ਅਸੀਂ ਉਹਨਾਂ ਦੀ ਜ਼ਮੀਨ ਵਾਹੁੰਦੇ। ਸਾਡੀਆਂ ਮੋਟਰਾਂ ਉੱਧਰ ਆ, ਜਿੱਧਰ ਸਾਡੇ ਪੱਠੇ ਪੁੱਠੇ ਆ। ਇਹ ਜੀ ਜੌਹਲ ਸਾਹਿਬ ਨੇ ਬਣਾਏ ਆ ਬਹਿਣ ਨੂੰ। ਇੱਥੇ ਲੈ ਆਂਦੇ ਸੀ ਪਰਾਲੀ ਦੇ ਪਿੰਨੇ ਆ, ਖੇਤਾਂ 'ਚੋਂ ਬਣਾਏ ਸੀ। ਇੱਦਾਂ ਦਾ ਕੁਛ ਵਿਊ ਆ ਜੀ। ਸ਼ਾਮ ਦੇ 5:45 ਵਜੇ ਦਾ ਟਾਈਮ ਹੈ ਜੀ। ਆਪਾਂ ਆਏ ਆ ਖੂਹ ਤੇ। ਇਹ ਆ ਜੀ ਸਾਡੀ ਕਣਕ ਆ ਵੀ ਇੱਧਰ ਤੇ ਆ ਇੱਧਰ ਨੂੰ, ਉਹ ਟਾਹਲੀਆਂ ਤੱਕ, ਪਰੇ ਜਿਹੜੀਆਂ ਟਾਹਲੀਆਂ ਦਿਸਦੀਆਂ। ਇਹ ਆ ਜੀ ਪਾਣੀ, ਚਲੇ ਵਿੱਚ ਪਾਣੀ। ਅਸੀਂ ਚਲਾ ਕਹਿੰਦੇ ਆ, ਕਈ ਚਬੱਚਾ ਕਹਿੰਦੇ ਆ, ਕਈ ਖਾਲ, ਖੇਲ, ਪਤਾ ਨਹੀਂ ਕੀ ਕਹਿੰਦੇ ਆ। ਅਸੀਂ ਚਲਾ ਸੱਦਦੇ ਪਾਣੀ ਵਾਲਾ ਚਲਾ।
ਮੇਥੀ ਵੀ ਚਾਹੀਦੀ?
ਆਹੋ, ਚਾਰ ਕੁ ਟੱਕੇ ਲੈ ਲਓ ਇੱਕ ਰੁੱਗ ਮੇਥੀ ਦਾ। ਸਬਜ਼ੀ 'ਚ ਟੇਸਟ ਵੱਖਰਾ ਹੀ ਆਉਂਦਾ ਹੁੰਦਾ ਮੇਥੀ ਦਾ। ਇਹ ਉੱਦਾਂ ਵੀ ਸਾਰੀ ਵੱਢ, ਜਿੰਨੀ ਹੈਗੀ ਫੁੱਟੀ ਉੱਪਰੋਂ ਉੱਪਰੋਂ ਸਾਰੀ ਵੱਢ ਕੇ ਲੈ ਜਾਓ, ਸੁਕਾ ਲਵਾਂਗੇ ਆਪਾਂ। ਬੈਠੇ ਉੱਥੇ ਦੁਪਹਿਰ ਨੂੰ ਤੋੜ ਲਿਆ ਕਰਾਂਗੇ, ਕੀ ਕਰਦੇ ਹੁੰਦੇ, ਵਿਹਲੇ ਹੁੰਦੇ। ਲਓ ਜੀ, ਸੂਰਜ ਛਿਪਣ ਵਾਲਾ ਹੀ ਆ ਬਸ।
ਲਓ ਜੀ, ਘਰ ਨੂੰ ਚੱਲੇ। ਖੇਤਾਂ 'ਚ ਆ ਕੇ ਵੱਖਰਾ ਜਿਹਾ ਸਕੂਨ ਜਿਹਾ ਮਿਲਦਾ। ਸਾਡੀ ਲੜਾਈ ਤਾਂ ਸਾਡੀ ਹੁੰਦੀ ਰਹਿੰਦੀ ਹੈ। ਕਿੱਦਾਂ?
ਅਰਜਨ ਕਰਕੇ ਗਿਆ ਮੁੱਦੇ, ਮੈਂ ਕਿਹਾ ਪਤਾ ਨਹੀਂ ਕਿ
ਹਾਂ, ਸੜ ਗਈ। ਉੱਥੇ ਦਰਿਆ ਪੈਂਦਾ ਲਾਗੇ ਹੀ ਬਸ। ਕਿੰਨੇ ਕਿਲੋਮੀਟਰ ਇੱਥੋਂ ਦਰਿਆ?
1.5 ਕਿਲੋਮੀਟਰ।
1.5 ਕਿਲੋਮੀਟਰ ਸਾਡੇ ਖੇਤਾਂ ਤੋਂ।
ਲੱਖ ਦਾ ਦੋ
ਅਸੀਂ ਜਾ ਰਹੇ ਹਾਂ ਜੀ ਘਰ ਨੂੰ। ਆਇਆ ਜੀ ਸਾਡਾ ਪਿੰਡ। ਪਿੰਡ ਚ ਆ ਗਏ ਹੁਣ ਅਸੀਂ। ਲਓ ਜੀ, ਹੁਣ ਆ ਗਏ ਅਸੀਂ ਪਿੰਡ ਵਿੱਚ। ਵਿਚਲੀਆਂ ਵੀਹਾਂ ਵਿੱਚ ਦੀ ਜਾਵਾਂਗੇ।
ਇਹ ਤਾਂ ਗੱਲੋਂ ਨਹੀਂ ਆਈਦਾ, ਹੁਣ ਆਉਂਦੀ ਪਹੁੰਚ ਵੀ ਜਾਈਦਾ ਇਹਨਾਂ ਦੇ।
ਆ ਗਏ ਜੀ ਆਪਾਂ ਸਾਡੇ ਘਰਾਂ ਵੱਲ। ਲਾ ਲਿਆ ਗੇਟ ਇਹਨਾਂ ਨੇ ਵੀ ਨਾ। ਲਓ ਜੀ,
ਜੈ ਨਾਨਕ ਤਿਨ ਬਲ ਜਾਸੀ ਤੇਰੀ ਭਗਤ, ਤੇਰੀ ਭਗਤ ਭੰਡਾਰ ਜੀ ਭਰੇ।
ਲਓ ਜੀ, ਲਾਈਟ ਜਗਾਈ ਹੈ ਹੁਣ ਆਪਾਂ।
ਪੁਰਖ ਅਪਰੰਪਰ ਕਰਤਾ ਜੀ, ਤੁਧ ਜੀਵ।
ਆ ਗਿਆ ਸਬਜ਼ੀ ਵਾਲਾ ਝੋਲਾ।
ਤੂੰ ਜੁਗ ਜੁਗ ਏਕੋ ਸਦਾ ਸਦਾ।
ਰਸੋਈ ਆਟਾ ਗੁੰਨ ਗਏ ਸੀ, ਸਬਜ਼ੀ ਬਣੀ ਹੈਗੀ ਆ, ਅੱਜ ਕੁਛ ਬਣਾਉਣਾ ਨਹੀਂ। ਭਾਂਡੇ ਧੋ ਗਈ ਸੀ, ਐਨ ਕੰਮ ਕਰ ਗਈ ਸੀ, ਨਿਬੇੜ ਗਈ ਸੀ। ਆਪਾਂ ਹੁਣ ਪਾਉਂਦੇ ਆ ਦੁੱਧ ਮਿਣ ਕੇ ਰੱਖਿਆ ਚਾਚੇ ਦੀ ਨੂੰਹ ਦਾ। ਆਪਾਂ ਸਬਜ਼ੀ ਧੋ ਲਈ ਜੀ, ਮੂਲੀਆਂ ਵੀ ਤੇ ਗੋਭੀ ਦੇ ਫੁੱਲ ਵੀ, ਮਿੱਟੀ ਜਿਹੀ ਪੈ ਗਈ ਸੀ ਉੱਪਰ ਇਹਨਾਂ ਦੇ, ਤਾਂ ਧੋ ਲਏ ਆ। ਕੱਲ੍ਹ ਨੂੰ ਜਦੋਂ ਬਣਾਉਣੀ ਆ ਕੱਟ ਕੇ ਫੇਰ ਧੋਵਾਂਗੇ। ਹੁਣ ਆਪਾਂ ਗੋਭੀ ਤੇ ਮੂਲੀਆਂ ਐਸ ਛਿੱਕੂ ਜਿਹੇ 'ਚ ਪਾ ਕੇ ਟੋਕਰੀ 'ਚ ਰੱਖ ਦਿੰਦੇ ਆ। ਮੈਂ ਧੋ ਧੋ ਕੇ ਪਹਿਲਾਂ ਭਾਂਡਿਆਂ ਵਾਲੇ ਛਿੱਕੇ 'ਚ ਰੱਖ ਲਈਆਂ ਸੀ, ਮੈਂ ਪਾਣੀ ਜਿਹਾ ਨਿਚੜ ਜਾਵੇ ਇਹਨਾਂ ਦਾ। ਲਓ ਜੀ, ਆਹ ਧਨੀਏ ਦੇ ਗੰਢ ਰੱਖੇ ਵੀ ਧੋ ਕੇ। ਇੱਧਰ ਆਪਾਂ ਚਿੱਟੇ ਬੈਂਗਣ ਵੀ ਧੋ ਲਏ, ਰੱਖ ਦੇਵਾਂਗੇ। ਪਾਣੀ ਨਿਚੜ ਜੂਗਾ ਹੋਰ ਵੀ, ਫਿਰ ਸੈਲਫ ਤੋਂ ਖਿੱਚ ਦੇਵਾਂਗੇ ਵਾਈਪਰ ਦੇ ਨਾਲ ਛੋਟੇ ਨਾਲ।
ਸਵੇਰੇ ਆਪਾਂ ਬਣਾਵਾਂਗੇ ਮੂਲੀਆਂ ਵਾਲੇ ਪਰੌਂਠੇ ਤੇ ਸ਼ਾਮ ਨੂੰ ਬਣਾਵਾਂਗੇ ਗੋਭੀ ਦੀ ਸਬਜ਼ੀ ਜਾਂ ਬੈਂਗਣਾਂ ਦੀ ਸਬਜ਼ੀ। ਰੋਟੀ ਤਵਾ ਲੈਂਦੇ ਹਾਂ ਧੋ। ਆਪਾਂ ਤਵੇ ਨੂੰ ਕਦੇ ਸਾਬਣ ਨਹੀਂ ਲਾਇਆ, ਕਈ ਤਾਂ ਸਾਬਣ ਨਾਲ ਧੋ ਦਿੰਦੇ, ਰੋਟੀ ਫਿਰ ਸੋਹਣੀ ਨਹੀਂ ਪੱਕਦੀ, ਤਵੇ ਨੂੰ ਜੰਗਾਲ ਪੈਣ ਲੱਗ ਪੈਂਦਾ। ਲਓ ਜੀ, ਹੁਣ ਆਪਾਂ ਝੋਲਾ ਬਾਹਰ ਰੱਖਿਆ ਨੇ, ਉਹਨੂੰ ਲਿਜਾਣ ਵਾਲਾ ਆ ਧਨੀਆ ਧੁਨੀਆ ਲੈ ਆਈਦਾ, ਇਹਦੇ ਵਿੱਚ ਪਾ ਕੇ ਸਬਜ਼ੀ ਸੁਬਜ਼ੀ ਜੇ ਕੋਈ ਲਿਆਉਣੀ ਹੋਵੇ।
ਸਾਧ ਸੰਤ ਹਮਾਰਿਆ ਪਾਇਆ ਤੁਧ
ਇੱਧਰ ਜੀ ਅਰਜਨ ਨੇ ਪਸ਼ੂਆਂ ਨੂੰ ਕਰ ਦਿੱਤਾ ਕਵਰ ਐਨ।
ਨਾਮ ਹਰਿ ਕੈ ਲਾਗੀ। ਸੋਹਣੀ ਸੱਚੀ
ਉਹ ਸਾਡਾ ਗੁਰਦੁਆਰਾ ਸਾਹਿਬ ਹੈ ਜੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣ ਤੇ ਪੁਨੀਤ
ਚੱਲਦੇ ਹਾਂ ਜੀ, ਹੁਣ ਆਪਾਂ ਰੋਟੀ ਪਕਾਉਂਦੇ ਹਾਂ।
ਸਤਿਗੁਰ
ਚਲੋ ਠੀਕ ਹੈ ਜੀ, ਅੱਜ ਦਾ ਬਲੌਗ ਆਪਣਾ ਇੰਨਾ ਹੀ ਸੀ।
ਭਰਪੂਰ।
ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਜੋ ਵੀ ਭੈਣ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ subscribe ਕਰੋ ਜੀ, ਵੱਧ ਤੋਂ ਵੱਧ ਸਪੋਰਟ ਕਰੋ ਜੀ। ਸਾਰਿਆਂ ਦਾ ਧੰਨਵਾਦ ਜੀ। ਆਪਣੇ ਸਬਸਕ੍ਰਾਈਬਰ ਤਾਂ 1800 ਤੋਂ ਉੱਪਰ ਆ ਹੋ ਗਏ ਆ। ਬਸ ਬਹੁਤ ਟਾਈਮ ਬਹੁਤ ਘੱਟ ਆ। ਵੈਸੇ ਲੌਂਗ ਵੀਡੀਓ ਮੇਰੇ ਕੋਲ ਪੈਂਦੀਆਂ ਵੀ ਘੱਟ ਆ, ਜਿੱਦਾਂ ਕਿਤੇ ਨਾ ਕਿਤੇ ਜਾਣਾ ਵੀ ਪੈ ਜਾਂਦਾ, ਫਿਰ ਬਿਜ਼ੀ ਥੋੜ੍ਹੀ ਜਿਹੀ ਹੈਗੀ, ਇਕੱਲੀ ਆ ਮੈਂ ਅਤੇ ਕਿਤੇ ਨਾ ਕਿਤੇ ਜਾਣਾ ਵੀ ਪੈਂਦਾ, ਕੰਮ ਵੀ ਕਰਨਾ ਪੈਂਦਾ। ਲਓ ਜੀ, ਹੁਣ ਆਪਾਂ ਪ੍ਰਸ਼ਾਦਾ ਪਕਾਉਂਦੇ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਇੱਥੇ ਤੱਕ ਸੀ। ਸਭ ਨੂੰ ਸਤਿ ਸ਼੍ਰੀ ਅਕਾਲ ਜੀ।